ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਨੇ ਕੀਤਾ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ ਨੇ ਕੀਤਾ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦੇ
ਰਮਨ ਬਹਿਲ ਮੁਰਦਾਬਾਦ, ਹਲਕਾ ਇੰਚਾਰਜ ਗੁਰਦਾਸਪੁਰ ਰਮਨ ਬਹਿਲ ਮੁਰਦਾਬਾਦ, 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 ਰਮਨ ਬਹਿਲ ਮੁਰਦਾਬਾਦ।
ਜੀ ਪਿੰਡ ਬਾਈਆਂ ਤੋਂ ਬਚਿੱਤਰ ਸਿੰਘ ਸਰਪੰਚੀ ਦੇ ਫਾਰਮ ਭਰੇ ਸੀ। ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਆ ਕਿ ਅਸੀਂ ਨਿਰਪੱਖ ਚੋਣਾਂ ਕਰਵਾਵਾਂਗੇ, ਪਰ ਦੂਜੇ ਸਾ- ਪਾਸੇ ਸਰੇਆਮ ਧੱਕਾ ਕਰ ਰਹੀ ਆ ਜੀ। ਸਾਡੀਆਂ ਪੰਚੀ ਤੇ ਸਰਪੰਚੀ ਦੀਆਂ ਸਤਾਰਾਂ ਫਾਈਲਾਂ ਸੀ, ਉਹ ਸਾਰੀਆਂ ਰਿਜੈਕਟ ਕੀਤੀਆਂ ਵਾ ਤੇ ਸਰੇਆਮ ਧੱਕਾ ਹੋ ਰਿਹਾ ਵਾ।
ਕੀ ਆਬਜੈਕਸ਼ਨ ਲਾਇਆ?
ਆਬਜੈਕਸ਼ਨ ਲਾਇਆ ਜੀ, ਕਹਿ ਰਹੇ ਆ ਕਿ ਸੈਕਟਰੀ ਦੇ ਕੋਈ ਸਿਗਨੇਚਰ ਨਹੀਂ ਲਾ ਰਹੇ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਰਮਨ ਬਹਿਲ ਜੀ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਨਿਰਪੱਖ ਤਰ੍ਹਾਂ ਚੋਣਾਂ ਕਰਵਾਓ, ਸਰੇਆਮ ਕਰਵਾਓ, ਦੋਵਾਂ ਧੜਿਆਂ ਨੂੰ ਖੁੱਲ੍ਹੇ ਛੱਡ ਦਿਓ, ਜਿਹੜਾ ਕੋਈ ਜਿੱਤ ਕੇ ਆ ਜਾਂਦਾ ਵਾ ਉਹਨੂੰ ਬਣਾ ਦਿਓ। ਵੋਟਾਂ ਨਾਲ ਬਣਨਾ ਚਾਹੀਦਾ ਸਰਪੰਚ ਜਿਹੜਾ ਇਹ ਬਣਨਾ ਚਾਹੀਦਾ ਵਾ, ਇਹ ਆਮ ਲੋਕਾਂ ਦੀ ਲੋਕਤੰਤਰ ਵਾ।
ਨੰਗਲ ਜੀ ਪਿੰਡ ਦੇ ਵਾਸੀ ਬੋਲ ਰਹੇ ਹਾਂ ਸਰਪੰਚ, ਤੇ ਅਸੀਂ ਰਮਨ ਬਹਿਲ ਨੂੰ ਚਾਹਣ ਕਹਿਣਾ ਚਾਹੁੰਦੇ ਹਾਂ, ਮੈਦਾਨ 'ਚ ਆਪਣਾ ਸਰਪੰਚ ਖਿਲਾਰ ਕੇ ਤੇ ਸਾਡੇ ਨਾਲ ਮੁਕਾਬਲਾ ਕਰਾ ਕੇ ਵੇਖਣ, ਤੇ ਜੇ ਇਹਨਾਂ ਦਾ ਸਰਪੰਚ ਜਿੱਤਦਾ ਵਾ ਇੱਥੇ ਆਣ ਕੇ ਹਾਰ ਪਾਣ।
ਤੁਹਾਡੇ ਫਾਰਮ ਕੱਢੇ ਗਏ ਨੇ?
ਹਾਂਜੀ, ਸਾਡੇ ਫਾਰਮ ਕੱਟੇ ਗਏ ਜੀ। ਮੌਜੂਦਾ ਸਾਰਾ ਸਫਾਇਆ ਕੀਤਾ ਮੈਂਬਰਾਂ ਤੋਂ ਲੈ ਕੇ ਸਰਪੰਚਾਂ ਤੱਕ ਜੀ।
ਤੁਸੀਂ ਕਾਹਦੇ ਫਾਰਮ ਭਰੇ? ਪੰਚੀ ਸਰਪੰਚ ਕੱਢ ਤੇ ਗਏ?
ਸਰਪੰਚੀ ਦੇ ਜੀ। ਹਾਂਜੀ, ਕੱਢ ਦਿੱਤੇ ਗਏ, ਸਭ ਸਫਾਇਆ ਕਰਤਾ ਜੀ ਸਾਡਾ ਬੀਜੇਪੀ ਸਰਪੰਚਾਂ ਦਾ।
ਵਿਧਾਨ ਸਭਾ ਦੇ ਵਿੱਚ ਜਿਸ ਦਿਨ ਦੀ ਪੰਚਾਇਤੀ ਇਲੈਕਸ਼ਨ ਸ਼ੁਰੂ ਹੋਈ ਆ, ਸਰਦਾਰ ਬਘੇਲ ਸਿੰਘ ਬਾਹੀਆ ਜੀ ਦੀ ਰਹਿਨਮਾਈ ਹੇਠ ਸਾਡੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਪੰਚਾਂ ਤੇ ਸਰਪੰਚਾਂ ਨੇ ਨੋਮੀਨੇਸ਼ਨ ਫਾਈਲ ਕੀਤੀ ਸੀ। ਉਹਦੇ ਵਿੱਚ ਇਹਨਾਂ ਦਾ ਆਪਣਾ ਪਿੰਡ ਬਾਹੀਆ, ਸਾਡਾ ਤਿੱਬੜ ਪਿੰਡ ਜਿਹੜਾ ਬਹੁਤ ਵੱਡਾ, ਜਿੱਥੇ ਹਮੇਸ਼ਾ ਹੀ ਬੀਜੇਪੀ ਦੀ ਤਾਕਤ ਰਹਿੰਦੀ ਆ, ਥਾਣੇਵਾਲ, ਕਾਫੀ ਪਿੰਡ ਜਿੱਥੋਂ ਉਸ ਦਿਨ ਦੇ ਅਸੀਂ ਕਾਗਜ਼ ਇਕੱਠੇ ਕਰਕੇ ਉਸ ਦਿਨ ਵੀ ਤੁਹਾਨੂੰ ਦ- ਖੇਚਲ ਦਿੱਤੀ ਸੀਗੀ ਉੱਥੇ ਆਪਣੇ ਬੀਡੀਓ ਦਫ਼ਤਰ, ਉੱਥੇ ਉਹਨਾਂ ਦੇ ਕੋਲੋਂ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਕਢਾ ਕੇ ਦਿੱਤੀਆਂ। ਪਰ ਇਹ ਸਰਕਾਰ ਆਪਣੇ ਢਾਈ ਸਾਲ ਦੇ ਕਾਰਜਕਾਲ ਤੋਂ ਐਸੀ ਪਰੇਸ਼ਾਨ ਤੇ ਐਸੀ ਨਿਕੰਮੀ ਸਰਕਾਰ ਆ, ਇਹਨਾਂ ਨੂੰ ਇਹ ਉਮੀਦ ਨਹੀਂ ਵੀ ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਤਾਕਤ ਆ ਉੱਥੇ ਆਪਣਾ ਇੱਕ ਸਰਪੰਚ ਜਾਂ ਪੰਚ ਵੀ ਬਣਾ ਸਕਣ। ਉਹਦੇ ਵਾਸਤੇ ਇਹਨਾਂ ਨੇ ਲੋਕਤੰਤਰ ਦਾ ਘਾਣ ਕਰਕੇ, ਪੰਚਾਇਤੀ ਰਾਜ ਦਾ ਘਾਣ ਕਰਕੇ ਸਾਡੀਆਂ ਸਮੁੱਚੀਆਂ, ਦੇਖੋ ਇੱਕ ਅੱਧੀ ਫਾਈਲ ਕੋਈ ਰੱਦ ਹੋ ਜਾਏ ਤੇ ਵੱਖਰੀ ਗੱਲ ਆ, ਸਮੁੱਚੀ ਦੀ ਸਮੁੱਚੀ ਜਿੰਨੇ ਮੈਂਬਰ ਸੀ, ਜਿੰਨੇ ਸਰਪੰਚ ਸੀ, ਸਾਰਿਆਂ ਦੀਆਂ ਸਾਰੀਆਂ ਫਾਈਲਾਂ ਰੱਦ ਕਰਤੀਆਂ। ਤੇ ਉਹਦੇ ਉੱਪਰ ਜਾਂ ਤੇ ਆਪਾਂ ਕਹਿ ਦਈਏ ਨਾ ਕੋਈ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਲੱਗੀ, ਕੋਈ ਵੋਟਰ ਆਈਡੀ ਗਲਤ ਸੀ, ਉਹਦੇ ਉੱਤੇ ਆਬਜੈਕਸ਼ਨ ਕੀ ਲਾਇਆ ਵੀ ਜਿਹੜਾ ਅ, ਪੰਚਾਇਤ ਸੈਕਟਰੀ ਉਹਦੇ ਸਾਈਨ ਮੈਚ ਨਹੀਂ ਕਰਦੇ। ਜਾਂ ਤੇ ਤੁਸੀਂ ਕਹੋ ਵੀ ਰਸੀਦ ਜਾਲੀ ਆ, ਰਸੀਦ ਜਾਲੀ ਜੀ ਤੁਸੀਂ ਆਪ ਛਪਾ ਲਈ, ਜੇ ਰਸੀਦ ਤੁਹਾਡੀ ਸਰਕਾਰੀ ਆ ਤੇ ਫਿਰ ਉਹ ਹੋਰ ਕਿਸੇ ਬੰਦੇ ਕੋਲ ਕਿੱਦਾਂ ਜਾ ਸਕਦੀ? ਜੇ ਹੋਰ ਕਿਸੇ ਬੰਦੇ ਕੋਲ ਚਲੇਗੀ, ਆਪਣਾ ਸੈਕਟਰੀ ਸਸਪੈਂਡ ਕਰੋ। ਇਸ ਕਰਕੇ ਬੁਖਲਾਈ ਹੋਈ ਸਰਕਾਰ ਆ, ਬੁਖਲਾਏ ਹੋਏ ਹਲਕਾ ਇੰਚਾਰਜ ਸਾਡੇ, ਸਿਰਫ ਡਰ ਹੈ ਜੀ।
ਤੇ ਡਰ ਵਾ ਸਰ?
ਇਹ ਇੱਕ ਤੇ ਲੋਕਤੰਤਰ ਦੀ ਹੱਤਿਆ। ਦੇਖੋ, ਲੋਕਤੰਤਰ ਦੀ ਸ਼ੁਰੂਆਤ ਪੰਚਾਇਤ ਮੈਂਬਰ ਤੋਂ ਸ਼ੁਰੂ ਹੁੰਦੀ ਆ। ਸਭ ਤੋਂ ਛੋਟੀ ਇਕਾਈ ਲੋਕਤੰਤਰ ਦੀ ਪੰਚਾਇਤ ਮੈਂਬਰ ਆ, ਪੰਚਾਇਤ ਮੈਂਬਰ ਸਰਪੰਚ ਆ। ਆਪਾਂ ਜਿਹੜੇ ਲੋਕ ਆ, ਪਬਲਿਕ, ਉਹਨਾਂ ਨੂੰ ਕੀ ਮੈਸੇਜ ਦੇ ਰਹੇ ਆ? ਜਿਹੜੇ ਲੋਕ ਇਹਨਾਂ ਦੇ ਕੋਲ ਆ ਕੇ ਦਫ਼ਤਰਾਂ ਦੇ ਵਿੱਚ ਬਹਿ ਕੇ ਰਾਤ ਨੂੰ, ਜਿਹੜੇ ਜ਼ਮੀਨੀ ਵਰਕਰ ਆ, ਉਹ ਚਾਹੇ ਕਿਸੇ ਵੀ ਪਾਰਟੀ ਦੇ ਆ, ਉਹ ਆਪਣੇ ਲੀਡਰ ਦੇ ਨਾਲ ਰਾਤ ਸਕੂਲਾਂ ਦੇ ਬਾਹਰ ਪਹਿਰੇ ਦੇ ਰਹੇ ਸੀ। ਜਿਹੜੇ ਸਿਰਫ ਇੱਕ ਇੱਕ ਚਾਪਲੂਸ ਇਹਨਾਂ ਦੇ ਘਰ ਬਹਿ ਕੇ ਸਰਪੰਚ ਬਣ ਗਏ, ਪੰਚ ਬਣ ਗਏ, ਉਹ ਲੋਕਾਂ ਨੂੰ ਕੀ ਇਨਸਾਫ ਦੇਣਗੇ?
ਜਿਸ ਤਰ੍ਹਾਂ ਨਾਲ ਸਰਪੰਚ ਬਣਾਏ ਗਏ ਨੇ, ਤੁਸੀਂ ਸੈਂਟਰ ਨੂੰ ਕਹੋਗੇ ਵੀ ਇਹਨਾਂ ਨੂੰ ਜਿਹੜਾ ਪੈਸੇ ਗ੍ਰਾਂਟ ਆਉਂਦੀ ਹੈ?
ਬਿਲਕੁਲ, ਜਿੰਨੀਆਂ ਦੇਖੋ ਪਿਛਲੇ ਸੱਤ ਸਾਲ ਤੋਂ, ਚਾਹੇ ਉਹ ਕਾਂਗਰਸ ਦੀ ਗਵਰਨਮੈਂਟ ਸੀ, ਚਾਹੇ ਆਮ ਆਦਮੀ ਪਾਰਟੀ ਦੀ ਆ, ਜਿੰਨੀਆਂ ਪੰਚਾਇਤਾਂ ਨੂੰ ਗ੍ਰਾਂਟਾਂ ਆਈਆਂ ਉਹ ਸੈਂਟਰ ਸਰਕਾਰ ਤੋਂ ਚੌਦ੍ਹਵੇਂ ਤੇ ਪੰਦਰ੍ਹਵੇਂ ਵਿੱਤ ਕਮਿਸ਼ਨ ਤੋਂ ਆਈਆਂ। ਉਹ ਅਸੀਂ ਇਲੈਕਸ਼ਨ ਦੇ ਵਿੱਚ ਪੈਂਫਲੇਟ ਵੀ ਵੰਡੇ ਸੀ ਵੀ ਇੱਕ ਪਿੰਡ ਵਿੱਚ ਕਿੰਨਾ ਕਿੰਨਾ ਪੈਸਾ ਆਇਆ। ਅਸੀਂ ਬਿਲਕੁਲ ਲਿਖ ਕੇ ਭੇਜਾਂਗੇ ਵੀ ਜਿਹੜੀ ਸਰ ਜਿਹੜੀ ਪੰਚਾਇਤ, ਜਿਹੜਾ ਮੈਂਬਰ ਲੋਕਤੰਤਰ ਪ੍ਰਕਿਰਿਆ ਦੇ ਨਾਲ ਚੁਣਿਆ ਨਹੀਂ ਗਿਆ, ਉਹ ਇਹਨਾਂ ਗ੍ਰਾਂਟਾਂ ਦਾ ਬਿਲਕੁਲ ਹੱਕਦਾਰ ਨਹੀਂ ਗਾ। ਉਹ ਉਸ ਗ੍ਰਾਂਟਾਂ ਦਾ ਵੀ ਮਿਸਯੂਜ਼ ਕਰਾਂਗਾ, ਲੋਕਾਂ ਨੂੰ ਗਲਤ ਤਰੀਕੇ ਨਾਲ ਵੰਡੇਗਾ। ਜੇ ਇਸ ਨੂੰ ਪਤਾ ਹੀ ਨਹੀਂ ਗਾ ਵੀ ਕਿਸੇ ਦੇ ਘਰ ਦੇ ਵਿੱਚ ਦੁੱਖ ਤਕਲੀਫ ਕੀ ਆ, ਸਿਰਫ ਬਹਿਲ ਸਾਹਿਬ ਦੀ ਹਾਜ਼ਰੀ ਭਰ ਕੇ ਤੇ ਸਰਪੰਚ ਬਣ ਜਾਣਾ, ਤੇ ਉਹਦਾ ਉਹ ਉਹ ਲੋਕਾਂ ਨਾਲ ਕੀ ਇਨਸਾਫ ਕਰੂਗਾ? ਇਸ ਕਰਕੇ ਹੀ ਅਸੀਂ ਜਿਹੜਾ ਸਿਵਲ ਐਡਮਿਨਿਸਟ੍ਰੇਸ਼ਨ ਆ, ਜਿਹੜਾ ਡੀਸੀ ਸਾਹਿਬ ਦੇ ਅੰਡਰ ਆਉਂਦਾ, ਉਸ ਸਾਰੇ ਦੇ ਸਾਰੇ ਪ੍ਰਸ਼ਾਸਨ ਨੇ ਕਾਨੂੰਨ ਦੀਆਂ ਧੱਜੀਆਂ ਉਡਾ ਦਿੱਤੀਆਂ। ਪਿੱਛੇ ਅੰਬੇਦਕਰ ਸਾਹਿਬ ਜਾਂ ਕੌਂਡਲ ਸਾਹਿਬ ਨੇ ਦੱਸਿਆ, ਅੰਬੇਦਕਰ ਸਾਹਿਬ ਦੀ ਫੋਟੋ ਲਾ ਕੇ ਉਹਦੇ ਸਾਹਮਣੇ ਕੁਰਸੀ ਤੇ ਬਹਿ ਕੇ ਜਿੰਨਾ ਵੀ ਸਿਵਲ ਪ੍ਰਸ਼ਾਸਨ ਆ, ਜਿਹਦੇ ਮੁਖੀ ਡੀਸੀ ਸਾਹਿਬ ਆ, ਇਹ ਆਪਾਂ ਪੱਲਾ ਨਹੀਂ ਝਾੜ ਸਕਦੇ ਵੀ ਇਹ ਆਰਓ ਦਾ ਕੰਮ ਆ। ਜਿੰਨੇ ਆਰਓ ਸੀ, ਉਹਦਾ ਜਿਹੜਾ ਐਡਮਿਨਿਸਟ੍ਰੇਸ਼ਨ ਜਿੰਨਾ ਵੀ ਆ, ਉਹਦਾ ਡੀਸੀ ਸਾਹਿਬ ਉਹਦੇ ਹੈੱਡ ਵਾ। ਡੀਸੀ ਸਾਹਿਬ ਦੇ ਅੰਦਰ ਜਿੰਨਾ ਅਮਲਾ ਆਉਂਦਾ, ਉਹਨਾਂ ਨੇ ਜਿਹੜਾ ਸਾਰੇ ਜ਼ਿਲ੍ਹੇ ਦੇ ਵਿੱਚ ਧੱਜੀਆਂ ਉਡਾ ਦਿੱਤੀਆਂ ਕਾਨੂੰਨ ਦੀਆਂ।
ਇਹ ਅੱਜ ਪੰਚਾਇਤੀ ਚੋਣਾਂ ਨੂੰ ਲੈ ਕੇ ਜੋ ਕਾਗਜ਼ ਦਾਖਲ ਕੀਤੇ ਜਾ ਰਹੇ ਸੀ, ਉਹਨਾਂ ਦੀਆਂ ਰਾਤ ਦੀਆਂ ਲਿਸਟਾਂ ਲੱਗੀਆਂ ਨੇ। ਉਹ ਲਿਸਟਾਂ ਦੇ ਵਿੱਚ ਜਿਹੜੇ ਇਹਨਾਂ ਨੇ ਬਹੁਤ ਸਾਰੇ ਸਾਡੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਪਿੰਡਾਂ ਦੀਆਂ ਵੱਧ ਤੋਂ ਵੱਧ ਜਿਹੜੇ ਜਿੱਥੇ ਬੀਜੇਪੀ ਦੀ ਬਹੁਤ ਵੱਡੀ ਤਾਕਤ ਸੀ, ਜਿੱਥੇ ਬੀਜੇਪੀ ਨੇ ਵੱਡੀ ਲੀਡ ਨਾਲ ਪਿੰਡ ਜਿੱਤੇ ਨੇ, ਉਹਨਾਂ ਪਿੰਡਾਂ ਦੇ ਇਹਨਾਂ ਨੇ ਡਰ ਦੇ ਵਿੱਚ ਆਣ ਕੇ ਰਮਨ ਬਹਿਲ ਨੇ ਔਰ ਆਪਣੇ ਇੱਕ ਜਿਹੜੇ ਲੋਕ ਮੈਂਬਰ ਪੰਚਾਇਤ ਨਹੀਂ ਬਣ ਸਕਦੇ, ਪੰਚਾਇਤ ਦੇ ਵਿੱਚ ਮੈਂਬਰ ਨਹੀਂ ਬਣ ਸਕਦੇ, ਚਾਹੇ ਸਰਪੰਚ ਨਹੀਂ ਬਣ ਸਕਦੇ, ਉਹਨਾਂ ਦੇ ਕਹਿਣ ਦੇ ਉੱਪਰ ਇਹਨਾਂ ਨੇ ਜਿਹੜਾ ਲੋਕਤੰਤਰ ਦੀ ਹੱਤਿਆ ਕੀਤੀ ਆ। ਸੋ ਇਹਨਾਂ ਨੇ ਸਾਰੇ ਦੇ ਸਾਰੇ ਹੀ ਕਵੱਡਿਓ ਰੱਖ ਕੇ ਪੂਰੀਆਂ ਦੀਆਂ ਪੂਰੀਆਂ ਫਾਈਲਾਂ, ਜਿਸ ਤਰ੍ਹਾਂ ਮੇਰੇ ਪਿੰਡ ਤੋਂ ਸ਼ੁਰੂ ਕਰ ਲਈਏ, ਸਤਾਰਾਂ ਫਾਈਲਾਂ ਸੀ ਜਿਹੜੀ ਨੋਮੀਨੇਸ਼ਨ ਸੀ, ਉਹ ਸਤਾਰਾਂ ਦੀਆਂ ਸਤਾਰਾਂ ਫਾਈਲਾਂ ਰਿਜੈਕਟ ਕੀਤੀਆਂ ਨੇ। ਸੋ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਪ੍ਰਸ਼ਾਸਨ ਨੂੰ ਵੀ ਪੁੱਛਣਾ ਚਾਹੁੰਦਾ ਔਰ ਇਹ ਆਮ ਆਦਮੀ ਦੀ ਸਰਕਾਰ ਦਾ ਜਿਹੜਾ ਹਲਕਾ ਇੰਚਾਰਜ ਆ ਗੁਰਦਾਸਪੁਰ ਰਮਨ ਬਹਿਲ, ਇਹਨੂੰ ਵੀ ਪੁੱਛਣਾ ਚਾਹੁੰਦਾ ਕਿ ਕੀ ਗੱਲ ਅੱਜ ਜਾਂ ਅਸੀਂ ਅਨਪੜ੍ਹ ਸੀ ਜਾਂ ਸਾਡੇ ਜਿਹੜੇ ਲਾਇਰ, ਸਾਡੇ ਐਡਵੋਕੇਟ ਸਾਹਿਬ ਸੀ, ਜਾਂ ਉਹਨਾਂ 'ਚ ਕੋਈ ਕਮੀ ਸੀ? ਜਦੋਂ ਫਾਈਲਾਂ ਭਰੀਆਂ ਨੇ ਸਾਰੀਆਂ, ਇੱਕ ਨਹੀਂ ਤਿੰਨ ਤਿੰਨ ਜਿਹੜੇ ਲਾਇਰ ਸੀ ਉਹਨਾਂ ਨੇ ਚੈੱਕ ਕਰਕੇ ਫਾਈਲਾਂ ਜਿਹੜੀਆਂ ਸਬਮਿਟ ਕਰਵਾਈਆਂ ਨੇ। ਸੋ ਜਿਹਦੇ ਵਿੱਚ ਤੁਹਾਡੇ ਸੈਕਟਰੀ ਸਾਹਿਬਾਨ ਵੱਲੋਂ ਵੀਡੀਓ ਦਫ਼ਤਰ ਤੋਂ ਜਿਹੜੀ ਬੁੱਕ ਜਾਰੀ ਕੀਤੀ ਗਈ ਚੁੱਲ੍ਹਾ ਟੈਕਸ ਦੀ, ਉਹਦੀਆਂ ਰਸੀਦਾਂ ਲੱਗੀਆਂ ਨੇ ਨਾਲ ਉਹਦੀਆਂ ਸਾਡੇ ਕੋਲ ਫੋਟੋ ਕਾਪੀਆਂ ਨੇ, ਉਹਦਾ ਸਾਰੇ ਸਾਡੇ ਕੋਲ ਪੁਖਤਾ ਪ੍ਰੂਫ ਨੇ। ਇਸ ਕਰਕੇ ਇਹਨਾਂ ਨੂੰ ਇਹੀ ਨਹੀਂ ਕਿ ਇੱਥੇ ਅੱਜ ਗੱਲ ਖਤਮ ਹੋ ਜਾਣੀ ਆ, ਇਹਨਾਂ ਨੂੰ ਜਾ ਕੇ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ ਜਾ ਕੇ ਇਸ ਚੀਜ਼ ਦਾ ਜਵਾਬ ਦੇਣਾ ਪਊਗਾ ਔਰ ਪ੍ਰਸ਼ਾਸਨ ਦੇ ਜਿਹੜੇ ਲੋਕ ਅਧਿਕਾਰੀ ਵਿੱਚ ਸ਼ਾਮਲ ਨੇ ਉਹਨਾਂ ਨੂੰ ਵੀ ਤੇ ਰਮਨ ਬਹਿਲ ਜੀ ਨੂੰ ਵੀ। ਸੋ ਇਹਦੇ ਨਾਲ ਅੱਜ ਅਸੀਂ ਇਹ ਸਾਰੇ ਭਾਰਤੀ ਜਨਤਾ ਪਾਰਟੀ ਦੇ ਵੱਖ-ਵੱਖ ਪਿੰਡਾਂ ਤੋਂ ਬਹੁਤ ਸਾਰੇ ਪਿੰਡਾਂ ਦੇ ਜਿਹੜੇ ਇਹਨਾਂ ਨੇ ਕਾਗਜ਼ ਰਿਜੈਕਟ ਕਰਾਤੇ ਆ, ਡਰ ਦੇ ਵਿੱਚ ਆਣ ਕੇ, ਬੁਖਲਾਹਟ ਦੇ ਵਿੱਚ ਆਣ ਕੇ ਕਿ ਇਹਨਾਂ ਦੇ ਉੱਥੇ ਸਰਪੰਚ ਤਾਂ ਬੜੀ ਦੂਰ ਦੀ ਗੱਲ, ਉੱਥੇ ਪੰਚ ਵੀ ਨਹੀਂ ਸੀ ਬਣਦੇ। ਪਰ ਜੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਇਹਨਾਂ ਨੂੰ ਕਿ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਔਰ ਮੈਂ ਸਾਰੀ ਇਹ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ ਕਿ ਜੇ ਇੰਨੇ ਤੁਸੀਂ ਚੰਗੇ ਕੰਮ ਕੀਤੇ ਸੀ, ਜੇ ਤੁਸੀਂ ਕਹਿੰਦੇ ਹੋ ਕਿ ਸਾਡੇ ਚੰਗੇ ਕੰਮਾਂ ਦੇ ਕਰਕੇ ਆਉਣ ਵਾਲਾ ਜਿਹੜਾ ਸਮਾਂ ਅਗਲਾ ਫੇਰ ਇੱਕ ਵਾਰੀ ਅਸੀਂ ਆਉਣਾ, ਸੋ ਮੈਂ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਇੰਨੇ ਚੰਗੇ ਕੰਮ ਕੀਤੇ ਸੀ ਤੇ ਅੱਜ ਕਿਉਂ ਬੁਖਲਾਹਟ ਦੇ ਵਿੱਚ ਆਏ ਹੋ, ਕਿਉਂ ਕਾਗਜ਼ ਕੈਂਸਲ ਕੀਤੇ, ਲੋਕਤੰਤਰ ਦੀ ਹੱਤਿਆ ਕਿਉਂ ਹੋਈ ਆ?